ਹਾਂ ਬਈ ਸੱਜਣੋ, ਆਪਣਾ ਇਨਵੈਟਰ ਖਰਾਬ ਹੋ ਗਿਆ ਸੀ, ਆਪਾਂ ਉਹਦੇ ਟਰੈਕਟਰ ਦੀ ਬੈਟਰੀ ਖੋਲ੍ਹੀ ਆ ਤਾਂ ਕਰਕੇ। ਹੁਣ ਟਰੈਕਟਰ ਦੀ ਬੈਟਰੀ ਖੋਲ੍ਹਣ ਲਈ ਪਹਿਲਾਂ ਸਲਾਹ ਤੀ ਆਪਣੀ ਵੀ ਗੱਡੀ ਦੀ ਬੈਟਰੀ ਖੋਲ੍ਹਦੇ ਆ। ਗੱਡੀ ਦੀ ਬੈਟਰੀ ਆਪਾਂ ਤਾਂ ਨਹੀਂ ਖੋਲ੍ਹੀ, ਕਿਉਂ? ਕਈ ਵਾਰ ਆਉਣਾ ਜਾਣਾ ਪੈ ਜਾਂਦਾ ਹੈਗਾ, ਫਿਰ ਔਖਾ ਹੋ ਜੂ ਕੰਮ। ਉਹ ਬੈਟਰਾ ਇਹਨਾਂ ਨੇ ਲਾਇਆ ਟੈਂਕਰ ਤੇ। ਹੁਣ ਆਪਾਂ ਟਰੈਕਟਰ, ਆਪਾਂ ਨੂੰ ਕਿਹੜਾ ਹਜੇ ਲੋੜ ਹੈ ਟਰੈਕਟਰ ਦੀ, ਕਿ ਨਹੀਂ ਰਵੀ?
ਹਾਂ ਜੀ।
ਉਹਦੇ ਕਰਕੇ ਆਪਾਂ ਟਰੈਕਟਰ ਦੀ ਬੈਟਰੀ ਖੋਲ੍ਹ ਲਈ।
ਆਪਾਂ ਘਰ ਵਾਸਤੇ ਟਰੈਕਟਰ ਵਾਲੀ ਬੈਟਰੀ ਚਲਾ ਸਕਦੇ ਹਾਂ।
ਹਾਂ, ਇਹ ਆਰਜੀ ਕੰਮ ਲਿਆ ਆਪਾਂ ਨੇ। ਆ ਜਾ, ਉਹ ਖੋਲ੍ਹੀ ਦਿਖਾ ਦੇ। ਆ ਜਾ, ਉਹ ਕੱਢੀ ਆਪਾਂ ਨੇ, ਉਹ ਕੱਢੀ ਆ ਟਰੈਕਟਰ ਵਾਲੀ ਬੈਟਰੀ ਆਪਾਂ ਨੇ। ਆਹ ਦੇ ਜੁਗਾੜਮੈਂਟ, ਇੱਥੋਂ ਕੱਢੀ ਅਸੀਂ ਬੈਟਰੀ ਟਰੈਕਟਰ ਵਾਲੀ। ਠੀਕ ਹੈ, ਹੁਣ ਦਿਖਾ ਦੇ ਉੱਧਰ ਕਿੱਥੇ ਜਾ ਕੇ ਫਿੱਟ ਕਰੀਏ।
ਜਾ ਜਾ।
ਨਟ ਨੁਟ ਅੱਜ ਦਾ ਰਹਿ ਗਿਆ ਸੀ ਔਰ ਵੀ ਆਰੇ ਬਾਹਰ ਛੱਡਤਾ ਸਾਹਿਬ, ਮਾਰੋ ਖੋਲ ਕੇ ਕੀ ਕਰਾਂਗੇ ਆਪਾਂ?
ਤੇ ਥੱਲੇ ਡਿੱਗਿਆ ਹੋਇਆ ਸੀ ਮੈਂ।
ਫਿਰ ਕੈਸਾ ਕਿਵੇਂ ਜਾਊ? ਇਹ ਚੀਜ਼ਾਂ ਸਾਂਭਣੀਆਂ ਪੈਂਦੀਆਂ ਨੇ, ਫਿਰ ਆਪਾਂ ਨਟ ਲੱਭਦੇ ਫਿਰੀ ਜਾਵਾਂਗੇ।
ਠੀਕ ਹੈ ਜੀ।
ਹੈਂ, ਠੀਕ ਹੈ ਕਿ ਨਹੀਂ? ਲੈ ਵੀ ਪੁੱਤਾ, ਚਾਬੀ ਉੱਥੇ ਪਾਇਆ, ਕਿੱਥੋਂ ਲਿਆਇਆ ਸੀ?
ਲੈ ਬਈ, ਉੱਥੇ ਪਾ ਦੇ।
ਆ ਵਿੱਚ ਪਾ ਦੇ ਇੱਧਰ।
ਚਲੋ ਜੀ, ਹੁਣ ਤਾਂ ਨੌ ਹੋ ਇਹਨਾਂ ਨੂੰ ਬੈਟਰੀ ਆਪਣੀ।
ਆ ਜਾ, ਮਿਸਤਰੀ ਤਾਂ ਤੂੰ ਆ। ਹੈਂ? ਨਾਲ ਦੀ ਕਹਿੰਦਾ ਤੂੰ ਦੇ, ਮਿਸਤਰੀ ਤੂੰ ਆਗਾ।
ਹੋਰ ਕੀ ਆਖਣੇ ਆ ਗਿਆ ਤਾਂ।
ਆਹ ਬਣਾਤਾ ਆਪਾਂ ਨੇ ਦੇਸੀ ਜੁਗਾੜ।
ਠੇਡੇ ਹੀ ਖਾਂਦਾ ਫਿਰਦਾ।
ਦੇਸੀ ਜੁਗਾੜ ਬਣਾਤਾ।
ਆਪਾਂ ਟਰੈਕਟਰ ਵਾਲੀ ਬੈਟਰੀ ਦੇਖੋ ਜੀ, ਘਰ ਦੀ ਸਪਲਾਈ ਚਲਾ ਸਕਦੇ ਹਾਂ, ਠੀਕ ਹੈ ਜੀ।
ਓਏ, ਕੱਲ੍ਹ ਦੇ ਉਲਝੇ ਪਿਆ ਸੀ ਤਾਂ ਚੱਕ ਕੇ ਆਹ ਖੋਲ੍ਹ ਲਿਆ, ਇਹਨੂੰ ਸਾਨੂੰ ਸ਼ਹਿਰ ਵੀ ਲੈ ਗਏ।
ਹੋਰ ਹੁਣ।
ਹੈਂ, ਮਲੇਰਕੋਟਲੇ ਦਿਖਾ ਕੇ ਲਿਆਂਦਾ, ਉਹ ਕਹਿੰਦੇ ਇਹ 'ਚ ਤਾਂ ਫਾਲਟ ਹੀ ਕੋਈ ਨਹੀਂ। ਜੀ ਕਿ ਸਾਲਾ ਵੀ ਚੱਕਰ ਕੀ ਪੈ ਗਿਆ? ਹੁਣ ਪਤਾ ਲੱਗਿਆ ਚੱਕਰ ਦਾ ਵੀ ਆਹ ਬੈਟਰਾ ਵਾਲਾ ਉਹ ਹੋ ਗਿਆ ਡਾਊਨ।
ਅਸੀਂ ਬੈਟਰਾ ਟਰਮੀਨਲ ਤੇ ਚਾਰਜ ਲਾਉਣ ਵਾਸਤੇ।
ਹੁਣ ਇਹ ਬੈਟਰਾ ਟੈਂਕਰ ਤੇ ਲਾਤਾ ਚਾਰਜ ਹੋਣ।
ਲਓ ਜੀ, ਆਹ ਮੁੰਡਾ ਆਪਣਾ ਚਾਹ ਪੀਊ, ਅੰਕਲ ਚਾਹ ਪਿਲਾਉਣਗੇ ਆਪਾਂ ਨੂੰ। ਇੱਕ ਆ ਬਲੌਗ ਬਣਾ ਰਿਹਾ, ਇਹ ਵੀ ਬਹੁਤ ਭੁੱਖਾ ਜੀ, ਇਹ ਵੀ ਚਾਹ ਪੀਊਗਾ ਹੁਣ ਬਲੌਗ ਬਣਾਉਣ ਤੋਂ ਬਾਅਦ। ਇਹ ਆਪਦੀ ਵੀਡੀਓ ਨਹੀਂ ਲੈ ਰਿਹਾ ਵਿੱਚ ਇਹ, ਕਿਉਂਕਿ ਡੋਂਗੇ ਨਾਲ ਚਾਹ ਪੀ ਰਿਹਾ, ਅਸੀਂ ਗਲਾਸਾਂ ਵਾਲੇ ਆ। ਆਪਦੀ ਵੀਡੀਓ।
ਇਹ ਬਾਟੀਆਂ ਵਾਲਾ।
ਇਹ ਕੌਲਿਆਂ ਵਾਲਾ ਜੀ, ਵੱਡੇ ਡੋਲੂ ਵਾਲਾ। ਫੋਕਸ ਕਰ ਆਪਦੇ ਤੇ ਕੈਮਰਾ ਭਾਈ, ਕਿ ਮੈਂ ਡੋਲੂ ਵਾਲਾ।
ਚੱਲ ਆਪਾਂ ਇਹਦੇ ਲੈ ਲੈਨੇ ਆ ਰਵੀ, ਲੈ।
ਇਹ ਪੀਂਦਾ ਚਾਚਾ ਕੈੜੀ ਦੀ ਚਾਹ ਜੀ।
ਓਏ ਕੈੜੀ ਖਿੰਡਦੀ ਨਹੀਂ, ਫਿਰ ਖਿੰਡੂ ਫੇਰ ਹੀ।
ਆਹ ਬੋਤਲ ਨੂੰ ਹੀ ਮੂੰਹ ਲਾ ਲੈਂਦਾ ਜੀ। ਆ ਬੈਠਾ ਡੋਲੂ ਨਾਲ ਪੀਣ ਵਾਲਾ। ਇਹ ਹੈਗੇ ਨੇ ਜੀ ਦੋ ਨੰਬਰੀ ਚਾਹ ਪੀਂਦੇ ਨੇ, ਲੋਕਾਂ ਦੇ ਘਰੇ ਜਾ ਜਾ ਪੀਂਦੇ ਨੇ ਭੁੱਕੀ ਵਾਲੀ ਚਾਹ ਜੀ। ਆ ਬੈਠੇ ਨੇ ਦੋਨੇ। ਅਗਲੇ ਦਾ ਕੰਮ ਬਾਅਦ ਚੋਂ ਕਰਨੇ, ਪਹਿਲਾਂ ਕਹਿ ਦੇਣਗੇ, "ਹਾਂਜੀ, ਚਾਹ ਬਣਾਓ ਜੀ।" ਆ ਚਾਚੇ ਨੂੰ ਵੀ ਹੁਣ ਇਹੀ ਕਿਹਾ ਇਹਨਾਂ ਨੇ। ਚੱਲਦੀ ਚੁਲਦੀ ਨਹੀਂ।
ਉਰੇ ਆ ਕੇ ਕਹਿਣ ਦੀ ਲੋੜ ਨਹੀਂ ਪੈਂਦੀ, ਇਹ ਸਾਡੀ ਸੇਵਾ ਫੁੱਲ ਕਰਦੇ ਨੇ ਜੀ।
ਹੈ ਜੀ।
ਸਾਨੂੰ ਜਵਾਕਾਂ ਵਾਂਗੂ ਸਮਝਦੇ ਨੇ ਆਪਦੇ।
ਅੱਛਾ ਜੀ, ਜਵਾਕਾਂ ਠੀਕ ਆ ਜੀ, ਵੀਡੀਓ 'ਚ ਤਾਂ ਮਿਸਤਰੀ ਮਿਸਤਰੀ ਕਰੀ ਗਏ ਇਹ।
ਮਿਸਤਰੀ ਤਾਂ ਕਦੇ ਇਹਨਾਂ ਨੇ ਸਮਝਿਆ ਨਹੀਂ ਸਾਨੂੰ। ਨਹੀਂ, ਹੁਣ ਉਹ ਵੀਡੀਓ 'ਚ ਹੋਰ ਚੱਲੀਏ, ਅਸੀਂ ਅੱਡ ਪਾਵਾਂਗੇ ਵੀਡੀਓ।
ਅੱਛਾ ਜੀ, ਫੇਰ ਠੀਕ ਆ।
ਕੀ ਕਰਦਾ ਸ਼ਦਾਮੇ?
ਆਹ ਕਿਆਰੀ ਜਿਹਾ ਬਣਾਉਣਾ।
ਬਾੜੀ?
ਹਾਂ।
ਕੀ ਕੀ ਬੀਜੇਗਾ ਉਰੇ?
ਉਰੇ ਬੀਜਾਂਗੇ ਧਨੀਆ, ਪਾਲਕ। ਨਾਲੇ ਸਾਗ।
ਬਣਾ ਲਾ, ਬਣਾ ਲਾ ਫਿਰ ਇਹਨੂੰ ਚੰਗੀ ਤਰ੍ਹਾਂ। ਕੈੜਾ ਬਹੁਤ ਹੋਊ ਨਾ।
ਹੋਰ।
ਚੱਲ ਚੱਲ, ਬਣਾ ਦੇ ਕੇਰਾਂ। ਵਧੀਆ ਬਣਾ ਲਾ ਕਿਆਰੀ ਐਨ, ਕੇਰਾਂ ਬਣਾ ਕੇ ਗੁੱਡ ਕੇ ਕਿਆਰੀ ਨੂੰ ਆਪਾਂ ਬਣਾ ਲਈਏ ਐਨ ਵਧੀਆ। ਆ ਤੇ ਬਣਾ ਦੇ ਕਿਆਰੀ ਕੇਰਾਂ ਫਿਰ।
ਸਦਾਮੇ, ਉਰੇ ਲਾ ਇੱਧਰ।
ਇਹਨੂੰ ਮੈਂ ਕਿਹਾ, ਮੈਂ ਕਿਹਾ ਉਰੇ ਲਾ ਦੇ ਸਾਰੇ। ਹੋਰ।
ਠੀਕ ਆ।
ਸਦਾਮੇ, ਹੋ ਜਾਣਗੇ ਇੱਥੇ ਵੀ ਲੈ ਕੇ ਆਏ ਉਰੇ ਤਾਂ। ਪਾਲਕ ਪੂਲਕ ਤਾਂ ਹੋਏ ਤਾਂ ਹੋਏ ਜਾਂਦੇ। ਇਹਦਾ ਸਾਮੀ ਹੋਣਗੇ, ਇਹਦਾ ਪਾਲਕ ਧਨੀਆ ਦਾ।
ਆਹ ਤੇ ਛਾਵੇਂ ਤਾਂ ਹੈਗਾ।
ਹਾਂ, ਇੱਥੇ ਹੀ ਲਾ, ਇੱਧਰ ਹੀ ਸਾਈਡ। ਹੈਂ? ਇੱਥੇ ਲਾ, ਜਦੋਂ ਕੱਲ ਪੱਧਰ ਤਾਂ ਕਰਦੇ ਯਾਰ।
ਚੱਲ ਪੱਧਰ ਤਾਂ ਕਰ।
ਹੀਲੇ ਨਾਲ ਪੱਧਰ ਹੋਈ, ਹੋਰ ਤਾਂ ਕੀ ਹੈ।
ਹੋਰ।
ਆਹ ਇੱਥੇ ਤੋਂ ਕਢਾਊਗਾ ਪਾਲਕ, ਸਰੋਂ।
ਇੰਨਾ ਥੋੜਾ ਹੋਊਗਾ ਇਹ, ਥੋੜਾ ਜਿਹਾ ਪਹਿਲਾਂ।
ਸਰੋਂ ਥੋੜੀ ਹੈ।
ਹੋਰ।
ਸਰੋਂ ਵੀ ਹੈਗਾ।
ਸਰੋਂ ਵੀ ਆ ਤੇ। ਹਾਈਬ੍ਰਿਡ ਸਰੋਂ ਆ।
ਧਨੀਆ ਤੇ ਉਹ।
ਬਾਹਰਲੀ।
ਅਮਰੀਕਾ ਚੋਂ ਆਈ ਆ ਇਹ।
ਜਿਹੜੀ ਬਾਹਰੇ ਉਹ ਨਹੀਂ ਹੈਗੀ, ਬਾਹਰਲੀ ਸਰੋਂ, ਵੱਡਾ ਵੱਡਾ ਚੌੜਾ ਪੱਤਾ। ਹੋਰ ਮਜ਼ਾਕ ਨਹੀਂ।
ਮੇਥੀ ਜੀ।
ਮੇਥੀ ਹੈ?
ਪਹਿਲਾਂ ਦੇਖ ਲੈ ਕੀ ਆ।
ਮੇਥੇ ਨੇ, ਹਾਂ।
ਉਹ ਮੇਥੇ ਦਾ ਆਹ ਦੀ।
ਆਹ ਦੇ।
ਵਿੱਚ ਦੇ ਦੇਖ, ਸਰੋਂ ਵੀ ਹੈਗੀ।
ਲੈ।
ਇਹ ਤਾਂ ਧਨੀਆ ਹੈ।
ਧਨੀਆ ਦੇ।
ਆਹ ਹੈਗੇ ਨੇ, ਹੈਗੇ ਨੇ ਮੇਥੇ ਇਹਦੇ। ਇਹਦੇ ਨੀਚੇ ਨੇ ਇਹਦੇ।
ਹਾਂ।
ਥੱਲੇ ਇਹਦੇ।
ਹੈਗੀ ਆ ਸਰੋਂ।
ਸਰੋਂ ਤਾਂ ਸਾਰੇ ਮੈਂ ਉੱਥੇ ਬੀਜਤਾ।
ਇਹ ਤਾਂ ਮੈਂ ਅਲੱਗ ਲੈ ਕੇ ਆਇਆ ਘਰੋਂ ਚੱਕ ਕੇ।
ਮੇਥੇ?
ਹੋਰ।
ਹੁਣ ਲੈ ਕੇ ਆਇਆ?
ਹਾਂ।
ਸਰੋਂ ਤਾਂ ਸਾਰੇ ਉੱਥੇ ਬੀਜਤਾ।
ਠੀਕ ਆ। ਸਰਦਾਰ ਤਾਂ ਆ ਗਿਆ, ਬਾੜੀ ਬਣਾਓ ਚੰਗੀ ਤਰ੍ਹਾਂ।
ਹਾਂ, ਹਾਂ।
ਅੱਛੇ ਸੇ। ਹੈਂ?
बाड़ी तो बनाएंगे, तो ਟੋਭਾ ਭਰ ਗਿਆ ਇੱਥੇ।
ਟੋਭਾ ਭਰ ਗਿਆ ਆ, ਮਿੱਟੀ ਆ ਇਹ ਚ ਪੈ ਗਿਆ ਤੀ, ਬੋਰ ਚ ਪਾਣੀ ਪੈ ਗਿਆ ਤੀ।
ਪੱਧਰ ਕਰਕੇ ਪਹਿਲੇ ਇਹਨੂੰ ਰਮਾ ਦੋ, ਫਿਰ ਬੀਜ ਦੇਣਾ।
ਹੈਂ?
ਮੈਂ ਪੱਧਰ ਕਰਕੇ ਰਮਾ ਕੇ।
ਪਹਿਲਾਂ ਪੱਧਰ ਬਸ ਹੁਣ ਕਹੀ ਨਹੀਂ ਹੋਊ। ਟਰੈਕਟਰ ਤਾਂ ਉਰੇ ਆਉਂਦਾ ਨਹੀਂ।
ਇੱਧਰ ਬੀਜ ਦਿੰਦਾ ਉਹ।
ਇਹ ਤਾਂ ਇਹਨੂੰ ਮੈਂ ਪਹਿਲਾਂ ਕਿਹਾ, ਮੈਂ ਕਿਹਾ ਇੱਧਰ ਬੀਜ ਦੇ।
ਟੋਭੇ 'ਚ ਬੀਜਣਾ ਜ਼ਰੂਰੀ।
ਆ ਮਿੱਟੀ ਇੱਧਰ।
ਓਏ ਕਿਵੇਂ ਆ? ਕੱਲ੍ਹ ਵਾਲੀ ਗੱਲ ਸਿੱਖ ਗਿਆ ਤੀ? ਸਿੱਖਿਆ ਨਹੀਂ?
ਦੁਬਾਰਾ ਸਿਖਾ।
ਕੱਲ੍ਹ ਬੱਲੇ ਬੱਲੇ।
ਕੀ ਬੀਜਣਾ ਇੱਥੇ ਓਏ? ਹੈਂ ਸਲਾਮੀ?
ਆ ਦੇਖ ਲੈ ਚੱਕ ਕੇ, ਠੀਕ ਆ ਵੀ ਸਤਾਰ। ਮੈਂ ਲੈ ਕੇ ਆਇਆ ਭਾਈ, ਲੈ ਕੇ ਆਇਆ, ਲੈ ਕੇ ਆਇਆ, ਲੈ ਕੇ ਆਇਆ। ਬੀਜਣ ਵਾਸਤੇ ਲੈ ਕੇ ਆਇਆ। ਹੋਰ ਦੱਸ, ਤੁਸੀਂ ਕਿਉਂ ਨਹੀਂ ਮੰਨਦੇ ਯਾਰ?
ਕਰ, ਕਰ, ਪੱਧਰ ਕਰ।
ਹੈਂ?
ਹਾਂ।
ਕਿਉਂ ਨਹੀਂ ਮੰਨਦੇ ਤੁਸੀਂ? ਮੰਨੋ।
ਸਰਦਾਰ ਜੀ।
ਮੰਨ ਗਿਆ? ਹਾਂ।
ਮੰਨਣਾ ਤਾਂ ਜ਼ਰੂਰੀ ਹੁੰਦਾ।
ਮੰਨਿਆ ਕਰੋ।
ਹਾਂ। ਪਟਵਾਰੀ ਲੈ ਗਿਆ ਚੱਕ ਕੇ?
ਪਟਵਾਰੀ ਨੂੰ ਲੱਭਣ ਆਏ ਤੇ ਬੰਦੇ, ਕਹਿੰਦੇ ਗੋਭੀ ਲਾਉਣੀ ਆ।
ਲੈ ਗਿਆ?
ਨਾ, ਮਿਲਿਆ ਹੀ ਨਹੀਂ ਹੈਗਾ, ਮਿਲਿਆ ਨਹੀਂ ਪਟਵਾਰੀ।
ਹੁਣ ਤਾਂ ਉਹ ਤਾਂ ਦਿਹਾੜੀ ਮੰਗਦਾ। ਹਾਂ। ਤੇ ਉਹ ਤਾਂ ਤੜਕੇ ਲੈਣਾ ਸੀ ਉਹਨੂੰ ਬੰਦਾ।
ਆਹੋ, 2 ਘੰਟੇ ਖਾਤਰ ਕਿਹੜਾ ਬੰਦਾ ਜਾਊਗਾ?
ਕਿਹੜਾ ਜਾਊਗਾ, ਹੁਣ ਰੋਟੀ ਪਾਣੀ बनाने का टाइम हो गया।
ਹਾਂ।
ਜ਼ੋਰ ਨਹੀਂ ਹੈਗਾ, ਆਸਾਨ ਹੈਗਾ।
ਹਾਂ, ਜ਼ੋਰ ਤਾਂ ਹੋ ਫਿਰਦਾ ਬੰਦਾ, ਉਹਨੂੰ ਲਿਆ। ਸਤਾਰ, ਆਇਆ, ਜ਼ੋਰ ਲਵਾਈਏ ਤੇਰਾ, ਜ਼ੋਰ ਲਵਾਈਏ ਉਹਦਾ।
ਉਹ ਮੈਂ ਲਿਆਉਣਾ ਚੱਕ ਕੇ, ਜ਼ੋਰ ਲਵਾਈਏ ਉਹਦਾ। ਹਾਂ ਵੀ ਬੁਆ ਕਰ ਦੇ, ਬੁਆ ਬੁਆ। ਕੀ ਕਰੇਗਾ? ਕਹਿ ਬੁਆ ਕਰੀਂ। ਚੰਗਾ, ਹੈਲੋ ਕਰ ਲਾ। Hello, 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 hello. ਨਹੀਂ ਕੁੱਟਣਾ ਲੱਗੂ ਹੁਣ। ਪੂਰੀ ਨਿਗਾਹ ਕੱਢੀ ਬੈਠਾ। ਬਹਿ ਬਣਾ ਦੇ ਵਧੀਆ ਕੇਰਾਂ। ਹਾਂ, ਚੰਗੀ ਤਰ੍ਹਾਂ ਪੱਧਰ ਕਰ, ਫੇਰ ਸਮਾਨ ਵਿਕੂਗਾ।
ਪਾਂਡੂ ਹੈਗਾ ਨਾ।
ਪਾਂਡੂ ਹੋਰ ਹੁਣ ਬੋਰ ਕਰਿਆ ਤੀਗਾ ਉਹ ਆ।
ਇਹਦਾ ਕੋਈ ਪੱਧਰ ਹੁੰਦਾ ਹੁਣ ਔਖੇ।
ਪੱਧਰ ਲਾ, ਸਦਾਮਾ ਛੱਡਦਾ। ਝੋਟਾ ਸਦਾਮਾ। ਉਧਰ ਮਨੋਹਰ।
ਇਹ ਵੱਟ ਕਾਹਦੀ ਬਣਾਉਣ ਲੱਗ ਗਏ ਹੁਣ?
ਵੱਟ ਬਣਾਊਗਾ ਤਾਂ ਹੀ ਵਧਿਆ ਹੋਊਗਾ, ਇੰਨਾ ਪੱਧਰ ਹੋਊਗਾ ਇਹਦੇ ਲਈ?
ਹੋਰ ਉਹ ਦੇਖ ਕਿੰਨੀ ਮਿੱਟੀ ਪਈ ਆ ਉਹਦੇ।
ਨਹੀਂ ਹੁੰਦਾ ਇੰਨਾ।
ਮਾਰ ਮਾਰ ਚੇਪੇ, ਚਾਰ ਪੱਧਰ ਹੈ।
ਆਈਂ ਵੱਟ ਪਾ ਦੇ।
ਉਹ ਨਹੀਂ।
ਨਾ ਨਾ, ਮਿੱਟੀ ਸਿੱਟ ਪਰਾਂ। ਲੈ ਮਿੱਤਰੋ, ਬਾਕੀ ਪੱਧਰ ਹੋਣ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ। ਇੱਕ ਆਹ ਸਾਡਾ ਬੰਦਾ ਲੱਗੂਗਾ ਪੱਧਰ ਕਰਨ, ਹਨਾ ਓਏ? ਇਹਨੂੰ ਕਹੀ ਫੜਾਉਣੇ ਆ, ਫਿਰ ਦੇਖਦੇ ਆ ਇਹ ਕਿੰਨੀ ਛੇਤੀ ਪੱਧਰ ਕਰਦਾ।
ਅੱਛਾ, ਅੱਛਾ।
ਇੱਧਰ ਜਾ ਓਏ।
ਉਧਰ ਦੇਖ।
ਕੱਲ੍ਹ ਤੈਨੂੰ ਕੀ ਸਿਖਾਇਆ ਤੀ?
ਹੁਣ ਸਾਲੇ ਨੂੰ ਵੱਢਿਆ, ਕੱਪੜੇ ਉੱਤੇ ਬਸ ਕੱਪੜੇ ਨਾਲ ਫੜਿਆ, ਚਮੜੀ ਲਾਹ ਤੀ।
ਉਹ ਸਾਫ਼ ਹੋ ਜਾਂਦਾ।
ਚਲੋ ਚੱਲ।
ਹੋਰ ਲਾਊਂਗਾ ਹੁਣ ਦੇਖ ਲਈ।
ਪਕੌੜੇ ਮੰਗੂ। ਕੰਡੇ ਕੁੰਡੇ ਸਾਰੇ ਅੱਡ ਹੋ ਜਾਂਦਾ।
ਪਰ ਮੈਂ ਜਾਣਾ।
ਹੋਰ।
ਜਾਣਾ ਕਿ ਤੂੰ ਉੱਥੇ ਬਹਿ ਜਾ।
ਡਰ ਲੱਗਦਾ।
ਨਾਲੇ ਪਕੌੜੇ ਖਾ ਜੀਂ, ਸਾਲਾ ਮੱਛੀ ਤੈਨੂੰ ਖਾਣ ਲੱਗ ਗਿਆ।
ਮੱਛੀ ਤੋਂ ਡਰਦਾ ਤੂੰ?
ਹੋਰ ਏਡਾ ਵੱਡਾ ਬੰਦਾ ਹੈਗਾ। ਬੰਦੇ ਹਾਥੀ ਤੋਂ ਨਹੀਂ।
ਓਏ ਐਡਾ ਵੱਡਾ ਬੰਦਾ, ਇਹਦੇ ਹੁੰਦੇ ਡਰ ਲੱਗੂ? ਹਨਾ ਵੀ, ਕਹ ਮੈਂ ਇਕੱਲਾ ਹੀ ਵਾਧੂ ਆ। ਬਣਾ ਦੇ, ਬਣਾ ਦੇ ਕੇਰਾਂ ਕਿਆਰੀ। ਆ ਮਿੱਤਰੋ, ਆਪਾਂ ਨਿੰਬੂ ਬੀਜਿਆ ਸੀ, ਆਪਣਾ ਹੋ ਗਿਆ ਨਿੰਬੂ, ਦੇਖੋ। ਫੁੱਟਿਆ ਆ ਨਾ ਨਿੰਬੂ?
ਫੁੱਟ ਗਿਆ, ਚੱਲ ਗਿਆ।
ਚੱਲ ਪਿਆ ਨਿੰਬੂ। ਨਾਲੇ ਅੰਬ, ਜਾਮਣਾਂ ਵੀ ਹੋ ਗਈਆਂ।
ਹਾਂ, ਹਾਂ।
ਚੱਲ ਵੀ ਮਿੱਤਰੋ, ਦੇਖਦੇ ਆ ਆਪਣੇ ਬੰਦੇ ਨੇ ਹੁਣ ਬਣਾ ਲਈ ਕਿਆਰੀ ਕਿ ਨਹੀਂ। ਕਿਉਂ ਸਦਾਮ, ਹੋ ਗਿਆ ਸਹੀ? ਐ ਹੁਣ ਸਹੀ ਬਣੀ ਆ ਗੱਲ। ਖਾਣ ਪੀਣ ਨੂੰ ਮੋਟਰ ਤੇ। ਬਾਕੀ ਲਿਆਵਾਂਗੇ ਕੱਲ੍ਹ ਨੂੰ, ਲਾ ਦਾਂਗੇ ਮੂਲੀਆਂ ਮਾਲੀਆਂ, ਸ਼ਲਗਮ। ਨਾਲੇ ਉਹ ਆਪਣਾ ਅੰਬ ਵੀ ਅੱਡ ਦਿਖਣ ਲੱਗ ਗਿਆ ਨਾ, ਅੰਬ, ਨਿੰਬੂ।
ਗਰਮੀ 'ਚ ਔਖਾ ਬਹੁਤ ਹੀ ਸਾਲਾ ਨਿੰਬੂ ਬਿਨਾਂ। ਹਾਂ ਵੀ ਸੱਜਣੋ, ਦੱਸਿਓ ਫਿਰ ਤੁਹਾਨੂੰ ਅੱਜ ਆਪਾਂ ਬਣਾਈਆਂ ਨੇ ਕਿਆਰੀਆਂ, ਲਾਉਣੇ ਆਗੇ ਸਮਾਨ। ਪਹਿਲਾਂ ਤਾਂ ਆਪਣਾ ਸਮਾਨ ਮੀਂਹ ਨੇ ਖਰਾਬ ਕਰਤਾ ਸੀ ਨਾ, ਤੇ ਹੁਣ ਆਪਾਂ ਦੁਬਾਰੇ ਲੱਗਿਆ ਲਾਉਣ। ਆਪਣਾ ਦੱਸਿਓ ਬਲੌਗ ਤੁਹਾਨੂੰ ਇੱਕ ਹੀ ਅੱਜ ਕਿਹੋ ਜਿਹਾ ਲੱਗਿਆ। ਆਪਣੇ ਨਾਲ ਬਣੇ ਰਹੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਨਾ? ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਆਹ ਆਪਣਾ ਬੰਦਾ ਹੈਗਾ ਮਨੋਹਰ।
ਹਾਂ।
ਇਹ ਆਪਣਾ ਪੱਕਾ ਬੰਦਾ ਮਨੋਹਰ ਤੇ ਸਦਾਮਾ।
ਹਾਂ।
ਇਹ ਆਪਣੀ ਮੋਟਰ ਤੇ 12 ਮਹੀਨੇ 30 ਦਿਨ ਨੇ। ਜੇ ਕਿਸੇ ਮੇਰੇ ਵੀਰ ਭਾਈ ਨੇ ਦਿਹਾੜੀ ਲੈ ਕੇ ਜਾਣਾ ਜਾਂ ਕਿਸੇ ਨੇ ਸਪਰੇਅ ਕਰਾਉਣੀ ਆ, ਤਾਂ ਆਪਣੇ ਸੰਗਾਲੇ ਮੋਟਰ ਤੇ ਆ ਜਾਇਆ ਕਰੋ। ਰੇਹ ਸਪਰੇਅ ਕੋਈ ਵੀ ਕੰਮ ਆਓ ਜਦੋਂ ਮਰਜ਼ੀ, 12 ਮਹੀਨੇ 30 ਦਿਨ ਤੁਹਾਨੂੰ ਇੱਥੋਂ ਬੰਦਾ ਮਿਲੂਗਾ ਹੀ ਮਿਲੂਗਾ।
ਹਾਂ ਜੀ ਹਾਂ, ਪੱਕਾ ਹੀ ਰਹਿੰਦੇ ਇੱਥੇ।
ਪੱਕਾ ਬੰਦਾ ਇੱਥੇ ਮਿਲੂ।
ਹਾਂ।
ਠੀਕ ਆ ਨਾ? ਆਪਣੇ ਬਲੌਗ ਨੂੰ ਵੱਧ ਤੋਂ ਵੱਧ ਕਰੋ ਸਪੋਰਟ। ਆਪਦਾ ਤੇ ਆਪਦੇ ਘਰਦਿਆਂ ਦਾ ਰੱਖੋ ਧਿਆਨ। ਅੱਜ ਦੇ ਬਲੌਗ 'ਚ ਇੰਨਾ ਹੀ, ਬਾਕੀ ਤੁਹਾਨੂੰ ਮਿਲਦੇ ਆ ਅਗਲੇ ਬਲੌਗ 'ਚ। ਰੱਬ ਰਾਖਾ।
ਹਾਂ।